HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਜੇ ਅਸੀਂ ਆਪਣੇ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਇੱਥੋਂ ਲਈ ਇੱਕ ਗੱਲ ਬਹੁਤ ਮਸ਼ਹੂਰ ਹੈ ਕਿ ਇੱਥੇ ਦੇ ਲੋਕ ਜਿਹੜੇ ਨੇ ਵੱਧ ਪੜ੍ਹੇ ਲਿਖੇ ਨੇ ਤੇ ਇੱਥੇ ਦੇ ਜਿਹੜੇ ਵਿਦਿਆਰਥੀ ਨੇ ਉਹ ਔਖੀ ਤੋਂ ਔਖੀ ਪ੍ਰੀਖਿਆ ਵੀ ਜਿਹੜੀ ਹੈ ਕਲੀਅਰ ਕਰ ਲੈਂਦੇ ਨੇ। ਸੋ ਇਸੇ ਗੱਲ ਨੂੰ ਸੱਚ ਕਰਦੇ ਹੋਏ ਜੇ ਆਪਾਂ ਹੁਸ਼ਿਆਰਪੁਰ ਦੇ ਦਸੂਹਾ ਦੇ ਅਧੀਨ ਆਉਂਦੇ ਪਿੰਡ ਕਰੋੜਾ ਦੀ ਗੱਲ ਕਰੀਏ ਤਾਂ ਇੱਥੋਂ ਦੀ ਇੱਕ ਲੜਕੀ ਭਾਰਤੀ ਨੇ neet ਦੀ ਪ੍ਰੀਖਿਆ ਜਿਹੜੀ ਹੈ ਕਲੀਅਰ ਕੀਤੀ ਹੈ। ਤੇ ਜੇ ਭਾਰਤੀ ਦੀ ਪਰਿਵਾਰ ਦੀ ਗੱਲ ਕਰੀਏ ਤਾਂ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਇਹ ਲੜਕੀ ਤੇ ਇਸ ਦੇ ਜੇ ਪਿਤਾ ਨੇ ਉਹ ਮਜ਼ਦੂਰੀ ਦਾ ਕੰਮ ਕਰਦੇ ਨੇ ਤਾਂ ਇਸ ਦੀ ਮਾਤਾ ਜੋ ਹੈ ਜੋ ਆਂਗਣਵਾੜੀ ਵਰਕਰ ਹੈ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਾਰਤੀ ਨੇ ਦੱਸਿਆ ਕਿ ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਕਿ ਮੈਂ ਵੱਡੀ ਹੋ ਕੇ ਡਾਕਟਰ ਬਣਾਂ। ਸੋ ਉਹਨਾਂ ਦੇ ਸੁਪਨੇ ਨੂੰ ਪੂਰੇ ਕਰਦੇ ਹੋਏ ਮੈਂ neet ਦਾ exam ਦਿੱਤਾ ਸੀ, ਜੋ ਉਹਦੇ ਵੱਲੋਂ ਕਲੀਅਰ ਵੀ ਕੀਤਾ ਗਿਆ। ਤੇ ਜੇ ਉੱਥੇ ਦੂਸਰੇ ਪਾਸੇ ਗੱਲ ਕਰੀਏ ਤਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਗਵਾਲ ਦੀ ਗੱਲ ਕਰਾਂ ਤਾਂ ਜੋ ਭਾਰਤੀ ਹੈ ਪਲੱਸ 2 ਤੱਕ ਇਸ ਸਕੂਲ ਦੇ ਵਿੱਚ ਪੜ੍ਹੀ ਹੈ ਤਾਂ ਉਸ ਸਕੂਲ ਦੇ ਸਟਾਫ ਵੱਲੋਂ ਭਾਰਤੀ ਤੇ ਉਸ ਦੇ ਮਾਤਾ-ਪਿਤਾ ਨੂੰ ਸਕੂਲ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਗਿਆ। ਸੋ ਇਸ ਸਕੂਲ ਦੇ ਪ੍ਰਿੰਸੀਪਲ ਜੋ ਵਿਜੇ ਕੁਮਾਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਭਾਰਤੀ ਲੜਕੀ ਹੈ ਸ਼ੁਰੂ ਤੋਂ ਹੀ ਇੱਕ ਹੋਣਹਾਰ ਮਿਹਨਤੀ ਲੜਕੀ ਹੈ, ਤਾਂ ਇਸ ਨੇ neet ਦੀ ਪ੍ਰੀਖਿਆ ਦਾ ਪੇਪਰ ਦੇ ਕੇ ਸਾਡੇ ਸਕੂਲ ਦਾ, ਆਪਣੇ ਮਾਤਾ-ਪਿਤਾ ਤੇ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਸੋ ਹੋਰ ਕੀ ਕਹਿਣਾ ਹੈ ਉਹਨਾਂ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕਿਸ ਤਰ੍ਹਾਂ ਦਾ ਦੇਖਦੇ ਹੋ ਅੱਜ ਜੋ ਤੁਸੀਂ ਇਸ ਰੈਂਕ ਨੂੰ ਪ੍ਰਾਪਤ ਕਰਕੇ, ਕਿੰਨੀ ਕੁ ਮਿਹਨਤ ਰਹੀ ਇਸ ਵਿੱਚ ਦੇ ਪਿੱਛੇ?
ਸਰ, ਮਿਹਨਤ ਤਾਂ ਕਾਫੀ ਜ਼ਿਆਦਾ ਹੁੰਦੀ ਹੈ। ਆਪਣਾ ਜਿਹੜਾ ਆ ਹਾਰਡ ਵਰਕ, ਹੁਣ ਇਹ ਹੈ ਕਿ ਬੱਚਾ ਜਿਹੜਾ ਹੈ ਆਪਣਾ ਫੁੱਲ ਡੈਡੀਕੇਸ਼ਨ ਦੇਵੇ ਔਰ ਫੁੱਲ ਡੈਡੀਕੇਸ਼ਨ ਦੇ ਵਿੱਚ ਇਹ ਹੈ ਕਿ ਆਪਣਾ ਜਿੰਨਾ ਵੀ ਹੋ ਸਕਦਾ ਹੈ ਟਾਈਮ ਪੂਰਾ ਸ਼ੁਰੂ ਤੋਂ ਲੈ ਕੇ, ਮਤਲਬ ਦਿਨ ਦੀ ਸ਼ੁਰੂਆਤ ਹੀ ਅਸੀਂ ਆਪਣੇ ਉਹ ਏਮ ਦੇ ਨਾਲ ਕਰੀਏ।
ਮੈਂ ਲੇਬਰ ਦਾ ਕੰਮ ਕਰਦਾ ਸਰ।
ਬੱਚੇ ਦੀ ਇਸ ਕਾਮਯਾਬੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬੇਟੀ ਨੇ ਬੜਾ ਮਾਣ ਹੈ, neet ਕਲੀਅਰ ਕਰਕੇ ਜੀਐਮਸੀ ਪ੍ਰਾਪਤ ਕੀਤਾ ਹੈ। ਮੈਂ ਪੂਰੇ ਸਕੂਲ ਸਟਾਫ ਦਾ ਬੜਾ ਦਿਲ ਨਾਲ ਧੰਨਵਾਦ ਕਰਨਾ ਚਾਹੁੰਦਾ ਸਰ। ਬਹੁਤ ਹੀ ਵਧੀਆ ਕੀਤਾ, ਸਾਨੂੰ ਮਾਣ ਹੈ ਆਪਣੀ ਬੇਟੀ ਤੇ।
ਸਰ, ਮੈਂ ਨੀਲਮ ਕੁਮਾਰੀ, ਆਂਗਣਵਾੜੀ ਹੈਲਪਰ ਹਾਂ ਸਰ। ਮੈਨੂੰ ਆਪਣੀ ਬੇਟੀ 'ਤੇ ਬਹੁਤ ਗਰਵ ਹੈ ਜੋ ਇਸਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਅਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ।
ਭੈਣ ਜੀ, ਤੁਸੀਂ ਤੇ ਤੁਹਾਡੇ ਹਸਬੈਂਡ ਕੀ ਕਰਦੇ ਹੋ?
ਹਾਂਜੀ। ਸਰ, ਮੇਰੇ ਹਸਬੈਂਡ ਲੇਬਰ ਦਾ ਕੰਮ ਕਰਦੇ ਆ ਤੋ ਸਰ ਮੈਂ ਆਂਗਣਵਾੜੀ ਹੈਲਪਰ ਹੂੰ ਸਰ।
ਬੱਚੇ ਨੂੰ ਇੱਕ ਗਾਈਡੈਂਸ ਦੀ ਲੋੜ ਸੀਗੀ। ਮਤਲਬ ਸ਼ੁਰੂ ਤੋਂ 10th ਤੋਂ ਇਹਨੇ ਏਮ ਬਣਾ ਲਿਆ ਸੀਗਾ ਕਿ ਮੈਂ ਵੀ ਅੰਸ਼ੁਲ ਭਈਆ ਦੀ ਤਰ੍ਹਾਂ ਏਮਸ ਦੇ ਵਿੱਚ ਜਾਂ ਕਿਤੇ medical neet ਕੁਆਲੀਫਾਈ ਕਰਕੇ ਅੱਛੇ medical ਕਾਲਜ 'ਚ ਐਡਮਿਸ਼ਨ ਲੈਣਾ ਹੈ। ਬਾਕੀ ਜਦੋਂ ਇਹਨੇ ਆਪਣੇ 10th merit ਹਾਸਿਲ ਕੀਤੀ ਹੈ, ਬੜੀ ਖੁਸ਼ੀ ਹੋਈ। ਉਸ ਤੋਂ ਬਾਅਦ ਇਹ ਬੱਚਾ ਮੈਰੀਟੋਰੀਅਸ ਸਕੂਲ ਸ਼ਿਫਟ ਹੋ ਗਿਆ ਸੀਗਾ, ਪਰ ਫਿਰ ਵੀ ਇਹ ਸਾਡੇ ਕੰਟੈਕਟ ਵਿੱਚ ਰਹੀ। ਇਹਨੇ ਬੁੱਕਸ ਵਗੈਰਾ ਕਾਫੀ ਜੋ ਉਹਨੂੰ ਲੋੜ ਸੀਗੀ, ਜੋ ਕੁਝ ਸਾਡੇ ਕੋਲ ਗਾਈਡੈਂਸ ਸੀਗੀ, ਤੇ ਉਹ ਅਸੀਂ ਇਹਨੂੰ ਹੈਲਪ ਕੀਤੀ ਕਿ ਬੇਟਾ, ਇਹ ਬੁੱਕਸ ਤੋਂ ਸਟੱਡੀ ਕਰ, ਇਹ ਗਾਈਡੈਂਸ ਲੈ। ਤੇ ਬਾਕੀ ਬੱਚਾ ਖੁਦ ਹੀ ਹਾਰਡ ਵਰਕਿੰਗ ਸੀਗਾ ਔਰ ਇਹਦੇ ਹਾਰਡ ਵਰਕਿੰਗ ਸਦਕੇ ਹੀ ਇਸਨੇ ਕਾਮਯਾਬੀ ਹਾਸਿਲ ਕੀਤੀ ਹੈ।
ਪੂਰੇ ਸਟਾਫ ਦੇ ਲਈ ਪ੍ਰਿੰਸੀਪਲ ਸਾਹਿਬ ਲਈ, ਸਾਡੇ ਐਸਐਮਸੀ ਦੇ ਮੈਂਬਰ ਵੀ ਇੱਥੇ ਹਾਜ਼ਰ ਸੀ, ਸਾਰਿਆਂ ਲਈ, ਪਿੰਡ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਜਿਹੜਾ ਬੱਚਾ ਆ, ਉਹਨੇ neet ਦਾ ਟੈਸਟ ਕਲੀਅਰ ਕੀਤਾ। ਇਹ ਦੂਜਾ ਬੱਚਾ ਸਾਡੇ ਸਕੂਲ ਦਾ ਜੀ। ਪਹਿਲੇ ਮੈਡਮ ਲਤਾ ਜੀ ਦਾ ਬੇਟਾ ਜਿਹੜਾ ਅੰਸ਼ੁਲ, ਉਹਨੇ neet ਦਾ ਟੈਸਟ ਕਲੀਅਰ ਕਰਕੇ ਉਹ ਆਲ ਇੰਡੀਆ ਜਿਹੜਾ ਰੈਂਕ ਉਹਦਾ ਆਇਆ, ਉਹ ਏਮਸ ਦੇ ਵਿੱਚ ਜਿਹੜਾ ਆ ਉਹ ਇਸ ਲਈ ਆਪਣੀ ਡਾਕਟਰੀ ਦੀ ਪੜ੍ਹਾਈ ਜਿਹੜਾ ਕਰ ਰਿਹਾ। ਤੇ ਦੂਜੇ ਨੰਬਰ ਸਾਡੀ ਇਹ ਬੱਚੀ ਹੋ ਗਈ ਭਾਰਤੀ, ਇਹ ਵੀ ਜਿਹੜੀ ਹੈ ਇਹਨੂੰ ਸੀਟ ਮਿਲੀ ਆ, ਬੜੀ ਮਾਣ ਵਾਲੀ ਗੱਲ ਹੈ। ਤੇ ਮੈਂ ਇੱਕ ਆਮ ਜਨਤਾ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜਿਹੜੇ ਦੇਖੋ ਸਰਕਾਰੀ ਸਕੂਲ ਦੇ ਵਿੱਚ ਸਰਕਾਰ ਵੱਲੋਂ ਸਾਰੇ ਜਿਹੜੇ ਲੈਕਚਰਾਰਾਂ ਦੀਆਂ ਪੋਸਟਾਂ ਜਿਹੜੀਆਂ ਫਿਲ ਕਰਤੀਆਂ ਗਈਆਂ, ਲਗਭਗ ਸਾਰੀਆਂ ਟੀਚਰ ਪੂਰੇ ਆ ਸਾਡੇ ਔਰ ਸਾਰੀਆਂ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਸਰਕਾਰ ਪ੍ਰੋਵਾਈਡ ਕਰਵਾ ਰਹੀ ਹੈ। ਤੇ ਮੈਂ ਇਹੀ ਸਮਾਜ ਅੱਗੇ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਓ। ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜ਼ਿਆਦਾ ਹੋਣਗੇ ਤਾਂ ਹੀ ਰੋਜ਼ਗਾਰ ਸਾਡਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਰੋਜ਼ਗਾਰ ਮਿਲੇਗਾ। ਤੇ ਇਹੀ ਹੈ ਕਿ ਬਹੁਤ ਅੱਛੀ ਗੱਲ ਹੈ ਕਿ ਸਾਡੇ ਸਕੂਲ ਦੇ ਬੇਟੀ ਨੇ ਜਿਹੜਾ ਨਾਮ ਰੋਸ਼ਨ ਕੀਤਾ। ਧੰਨਵਾਦ।
Inspiring innovation, GNA University.